ਬਿਕਰਮਜੀਤ ਸਿੰਘ ਮਜੀਠੀਆ ਦੀ ਵਿਜੀਲੈਂਸ ਵੱਲੋਂ ਰੈਸਟ ਤੋਂ ਬਾਅਦ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਵਿਜੀਲ ਦੇ ਦਫ਼ਤਰ ਦੇ ਬਾਹਰ ਤੋਂ ਕੀਤੀ ਗਈ ਤੁਹਾਡਾ ਕੇਸ ਵੀ ਤੁਹਾਨੂੰ ਕੀ ਕਰ ਦਿੱਤਾ ਜਾਂਦਾ ਕੀ ਤੁਸੀਂ ਮੰਨਦੇ ਹੋ ਕਿ ਜੇ ਉਸ ਵੇਲੇ ਤੁਹਾਨੂੰ ਪੂਰਾ ਕੇਸ ਤੁਸੀਂ ਕਰ ਦਿੱਤਾ ਜਾਂਦਾ ਤਾਂ ਅੱਜ ਦੇ ਉਸੇ ਹੀ ਜਿਹੜੇ ਸਲਾਕਾ ਪਿੱਛੇ ਬਾਕੀ ਦੋਸੀ ਸਲਾਕਾ ਪਿੱਛੇ ਗਿਆ ਉਹਨਾਂ ਦੀ ਸਜ਼ਾ ਕਰਾ ਚੁੱਕਾ ਮੈਂ ਦੇ ਕੇਸ ਦੇ ਵਿੱਚ ਇਨਡੈਕਸ਼ਨ ਨਹੀਂ ਹੁੰਦਾ ਉਸ ਟਾਈਮ ਮੇਰਾ ਟ੍ਰਾਂਸਫਰ ਵੀ ਕੀਤਾ ਗਿਆ ਹੋਰ ਵੀ ਹਰਾਸਮੈਂਟ ਵੀ ਕੀਤਾ ਗਿਆ ਬਾਅਦ ਵਿੱਚ ਰਿਜ਼ਾਈਨ ਵੀ ਕੀਤਾ ਕੁਝ ਆਪਣੇ ਇੰਟਰਵਿਊਜ਼ ਦੇ ਵਿੱਚ ਕਹਿੰਦੇ ਵੀ ਰਹੇ ਹਾਂ ਕਿ ਮੈਨੂੰ ਦਿੱਲੀ ਤੋਂ ਕਾਲ ਆਈ ਸੀ ਮੈਨੂੰ ਰੋਕਿਆ ਗਿਆ ਜਿਦਾਂ ਉਹ ਨਹੀਂ ਕਾਲ ਦੀ ਮੈਂ ਗੱਲ ਨਹੀਂ ਕਰਦਾ ਜੇ ਮੈਨੂੰ ਕੇਸ ਦੇ ਵਿੱਚ ਇੰਟਰਵਿਊਰ ਸੁਣਾ ਕੀਤਾ ਗਿਆ ਹੁੰਦਾ ਮੈਨੂੰ ਟ੍ਰਾਂਸਫਰ ਨਾ ਕੀਤਾ ਗਿਆ ਹੁੰਦਾ ਤੇ ਹੋਰ ਜਿਹੜੀ ਆਉਟਸਾਈਡਲ ਕਰੀਏਟਿਵਟੀ ਆ ਗਈ ਜਾਂ ਇਨਵੈਸਟੀਗੇਸ਼ਨ ਨੂੰ ਅੱਗੇ ਜਾਣ ਤੋਂ ਰੋਕਿਆ ਨਾ ਗਿਆ ਹੁੰਦਾ ਹੁਣ ਤੱਕ ਸਾਰਿਆਂ ਦੀ ਸਜ਼ਾ ਹੋ ਸਕਦੀ ਬਾਕੀ ਦਾ ਮੈਂ ਕਰਾਤੀ ਸਜ਼ਾ ਜਿਨ੍ਹਾਂ ਦੀ ਨਹੀਂ ਇਨਵੈਸਟੀਗੇਸ਼ਨ ਕਰਨ ਦਿੱਤੀ ਉਹ ਪੰਡਿਤ ਹੈ ਉਹਨੂੰ ਸਰ ਤੁਸੀਂ ਤੁਹਾਨੂੰ ਜਨਸ ਕਰ ਰਹੇ ਸੀ ਤਾਂ ਤੁਹਾਨੂੰ ਵੀ ਮੇਰੇ ਰਿਜਿਸਟਰ ਕਿਹਦੇ ਕੋਲ ਆਮਣੇ ਆਣੀ ਚਾਹੀਦੀ ਸੀ ਕਿ ਕਿਹੜਾ ਇਹ ਕਿਹੜਾ ਬੰਦਾ ਸਮਨ ਕਰਦਾ ਉਹਨੂੰ ਪੁੱਛਦਾ ਮੈਂ ਤਾਂ ਉਹ ਕ੍ਰਾਈਮ ਦੇ ਵਿੱਚ ਤੇਰਾ ਇਨਵੋਲਵਮੈਂਟ ਹੈ ਤੇ ਇਹਦੇ ਨਾਲ ਕਿਹੜੀ ਪਰਚੀ ਬਣਾਈ ਹੈ ਬਸ ਉਹੀ ਸਾਡਾ ਮੈਂਡੇਟ ਬਹੁਤ ਸਿੰਪਲ ਹੈ ਜਿਹਨੇ ਕ੍ਰਾਈਮ ਕੀਤਾ ਉਹਨੇ ਕਿੰਨੇ ਪੈਸੇ ਕਿੰਨੇ ਫੰਡ ਕਿੰਨੀ ਐਸੈਟ ਬਣਾਈ ਥੈਟਸ ਆਲ ਇਹੀ ਦਾ ਇੱਕਮ ਉਦੋਂ ਸਰ ਕਿੰਨੇ ਸਰ ਨਿੱਕੇ ਸਿੱਧੇ ਸਿੱਧੇ ਸਮਨ ਦੇ ਬੈਕਗ੍ਰਾਉਂਡ ਡੀਟੀਆ ਦੇ ਨਸ਼ਾ ਤਸਕਰਾਂ ਦੇ ਨਾਲ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਜੁੜਦੇ ਸੀ ਜੇਕਰ ਸਿੱਧਾ ਸੰਪਰਕ ਹੈ ਦੀ ਕਿ ਉਹ ਡੀਟੀਆ ਇਹਦੇ ਵਿੱਚ ਇ ਕਿ ਕਿ ਜਦੋਂ ਮਨਜੀਤਿਆ ਦੇ ਵਕੀਲਾਂ ਦੀ ਵਕੀਲ ਨਾਲ ਕਰਦੇ ਆ ਉਹ ਕਹਿੰਦੀ ਹੈ ਕਿ ਪੋਲਿਟੀਕਲ ਵੈਂਡੇਟਾ ਹੈ ਪਰ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੈ ਦੇਖੋ ਜੀ ਮੈਂ ਕੋਈ ਪੋਲਿਟੀਸ਼ਨ ਦਾ ਹੈਗਾ ਨਹੀਂ ਮੈਂ ਇਧਰ ਉਧਰ ਗੱਲ ਨਹੀਂ ਕਰ ਸਕਦਾ ਜਿਹੜਾ ਰਿਕਾਰਡ ਹੈ ਉਸ ਰਿਕਾਰਡ ਦੇ ਮੁਤਾਬਕ ਜਿਹੜਾ ਸਟੇਟਮੈਂਟ ਮੈਂ ਰਿਕਾਰਡ ਕੀਤਾ ਹੈ ਉਹ ਸਟੇਟਮੈਂਟ ਦੇ ਮੁਤਾਬਕ ਜਿਹੜਾ ਰਿਵੀਲ ਹੋਇਆ ਉਹ ਆਨਰਬਲ ਕੋਰਟ ਦੇ ਵਿੱਚ ਜਿਆ ਕੋਰਟ ਨੇ ਬਾਕੀ ਲੋਕਾਂ ਦੀ ਸਜ਼ਾ ਕਰਤੀ ਤੇ ਨਾਲ ਇਨਵੈਸਟੀਗੇਸ਼ਨ ਉਹ ਨਹੀਂ ਹੋਣ ਦਿੱਤੀ ਇਜਾਜ ਇਨਵੈਸਟੀਗੇਸ਼ਨ ਪੈਂਡਿੰਗ ਹੈ ਉਹ ਇਨਵੈਸਟੀਗੇਸ਼ਨ ਪੈਂਡਿੰਗ ਹੈ ਇਹਨਾਂ ਦੇ ਨਾਮਾਂ ਦੇ ਇਨਵੈਸਟੀਗੇਸ਼ਨ ਪੈਂਡਿੰਗ ਉਹ ਗੇ ਜਿਹੜੀ ਇਨਵੈਸਟੀਗੇਸ਼ਨ ਪੁਰਣੀ ਚੱਲਦਾ ਹੁੰਦਾ ਇਨਵੈਸਟੀਗੇਸ਼ਨ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਹੈ ਪੈਂਡਿੰਗ ਪੈਂਡਿੰਗ ਲਈ ਜਦ ਤੱਕ ਮੈਂ ਦਫਤਰ ਸੀਗਾ ਮੈਂ ਸਰਵਿਸ ਸੀਗਾ ਇੱਕੀ ਤੱਕ ਉਸ ਟਾਈਮ ਤੱਕ ਪੈਂਡਿੰਗ ਸੀ ਉਸ ਤੋਂ ਬਾਅਦ ਇਹਨਾਂ ਨੂੰ ਨਹੀਂ ਪਤਾ ਕੋਈ ਨਹੀਂ ਜਿਹੜੇ ਕਿਸੇ ਦੇ ਨਾਲ ਜਿਹੜੇ ਕਿਸੇ ਕਹਿੰਦੇ ਜਿਹੜੇ ਨਜਾਇਜ਼ ਨਹੀਂ ਹੋਏ ਉਹਨਾਂ ਨੂੰ ਸਜ਼ਾ ਨਹੀਂ ਹੋ ਪਾਈ ਤਾਂ ਮਤਲਬ ਕਿ ਇਹਨਾਂ ਦੇ ਨਾਮ ਹੋਟ ਪੈਂਡਿੰਗ ਨੇ ਨਹੀਂ ਨਹੀਂ ਉਹ ਤਾਂ ਫਿਰ ਇਨਵੈਸਟੀਗੇਟਿੰਗ ਅਫਸਰ ਜਿਹੜਾ ਪਰ ਜਿੰਨੇ ਮੈਂ ਕਰ ਸਕਦਾ ਸੀ ਉਸ ਟਾਈਮ ਤਕਰੀਬਨ ਮੈਂ 68 ਲੋਕਾਂ ਦੇ ਜਾਂ ਕੰਪਨੀਆਂ ਦੇ ਖਿਲਾਫ ਮੈਂ ਅਧਿਆਚਾਰੀਟ ਫਾਈਲ ਕਿੰਨੀਆਂ ਤੇ ਉਹਨਾਂ ਵਿੱਚੋਂ 68 ਵਿੱਚੋਂ 17 ਦੀ ਮੈਂ ਸਦਾ ਕਰ ਚੁੱਕਾ ਤਾਂ ਬਾਕੀ ਪੈਂਡਿੰਗ ਨੇ ਟ੍ਰਾਇਲ ਦੇ ਵਿੱਚ ਤੇ ਬਾਕੀ ਜਿਹੜੇ ਇਨਵੈਸਟੀਗੇਸ਼ਨ ਦੇ ਪੈਂਡਿੰਗ ਨੇ ਉਹ ਤਾਂ ਫਿਰ ਜਿਹੜਾ ਪਰਲੈਂਡ ਆਈਓਏ ਆਈਡੀ ਦਾ ਉਹ ਦੱਸੂ ਸਰ ਤੁਹਾਡੀ ਅੱਜ ਦੀ ਸਟੇਟਮੈਂਟ ਦੇ ਵਿੱਚ ਮੁੱਖ ਅੰਸ਼ ਜੇ ਕੋਈ ਖੂਨ ਅਕੀ ਹੋ ਸਕਦਾ ਜਿਹੜੀ ਅੱਜ ਇਹ ਸਟੇਟਮੈਂਟ ਆਪਣੀ ਪਕਾਇਰਾ ਤੌਰ ਤੇ ਤੌਰ ਤੇਵਾ ਕਿਉਂ ਮੇਨ ਉਹਦੇ ਵਿੱਚ ਮੁੱਖ ਅੰਸ਼ ਕੀ ਨੇ ਮੁੱਖ ਅੰਸ਼ ਜਿਹੜਾ ਪੁੱਛਿਆ ਜੀ ਦੱਸੋ ਜੇ ਮੇਰੇ ਮਨ ਵਿੱਚ ਜਾਂਦਾ ਕੋਈ ਕੋਈ ਰੋਲ ਮੈਂਟ ਇਹਦੇ ਵਿੱਚ ਤੋਂ ਜਿਹੜੀ ਸਰਵਰ ਮੈਂ ਰਿਕਾਰਡ ਕੀਤੀਆਂ ਸੀ ਉਹ ਨਾਲ ਸਟੇਟਮੈਂਟ ਵਿੱਚ ਜਿਹੜਾ ਨਾਮ ਆਇਆ ਜਿਸ ਦੇ ਸਟੇਟਮੈਂਟ ਦੇ ਨਾਮ ਦਾ ਨਾਮ ਆਇਆ ਉਹ ਪਬਲਿਕ ਦੇ ਵਿੱਚ ਹੈਗੇ ਆ ਉਹ কোর্ਟ ਦੇ ਵਿੱਚ ਸਿਮਟ ਗਿਆ ਉਹ ਬੌੜਾ ਬਸ ਉਹੀ ਮੈਂ ਦੱਸਿਆ ਰਿਕਾਰਡ ਤੋਂ ਬਾਹਰ ਉਸ ਤੋਂ ਬਿਨਾ ਕੁਝ ਨਹੀਂ ਆਇਆ ਸਰ ਉਸ ਤੋਂ ਅਲੱਗ ਕੁਝ ਨਹੀਂ ਆਇਆ ਜਿਹੜਾ ਰਿਪੋਰਟ ਬਸ ਜਦ ਜੀਸ਼ ਬੋਲੇ ਆ ਸਟੇਟਮੈਂਟ ਹੀ ਦੁਬਾਰਾ ਜਿਹੜੀ ਅੱਜ ਉਹ ਕਈ ਹੈਗਿਆ ਦੇ ਸਿਰਫ ਬੋਲੇ ਜਿਹਨੇ ਸਟੇਟਮੈਂਟ ਉਹ ਵੀ ਸਟੇਟਮੈਂਟ ਕਈ ਹੈਗਿਆ ਉਹ ਸਾਰੇ ਸਟੇਟਮੈਂਟ ਦੇ ਬਾਰੇ ਦੱਸੋ ਰਿਕਾਰਡ ਕੀਤੀ ਨਹੀਂ ਹੈ ਸਟੇਟਮੈਂਟ ਜਿਹੜੀ ਆਪ ਵੀ ਸਾਈਨ ਹੈ ਸਟੇਟਮ ਕਿਸੇ ਫਾਈਨਲ ਸਟਰੋ ਲੰਬੇ ਚੋਲੇ ਲੈਟਰ ਲਿਖੇ ਨੇ ਉਹਦਾ ਲੈਟਰਸ ਦਾ ਕੋਈ ਬਤਾਂ ਸਮਝ ਬਿਲਕੁਲ ਨਹੀਂ ਆਉਂਦਾ ਅਜਾ ਇਸ ਦੇ ਨਾਮ ਦੇ ਤਾਲਕ ਹੈ ਉਸ ਲੈਟਰ ਦਾ ਕੋਈ ਡੈਸ਼ ਬਟਾ ਜਸ ਕੋਈ ਨਹੀਂ ਨਹੀਂ ਉਹ ਮੈਂ ਲੈਟਰ ਲਿਖਾਇਆ ਸੀ ਫਾਈਨਲ ਸਟਰੋ ਇੱਕ ਨਹੀਂ ਤਿੰਨ ਲੈਟਰ ਲਿਖੇ ਸੀ ਕਿ ਕੁਝ ਤੁਹਾਡੇ ਜਿਹੜੇ ਫੌਰੀਟੀਆਂ ਸੀ ਜਾਂ ਉਸ ਟਾਈਮ ਦੀ ਜਿਹੜੀ ਬੱਚੇ ਉਹਨਾਂ ਨੇ ਮੈਨੂੰ ਟ੍ਰਾਂਸਫਰ ਕੀਤਾ ਉਹਨਾਂ ਨੇ ਮੈਨੂੰ ਹਰਾਸ ਕੀਤਾ ਇਨਵੈਸਟੀਗੇਸ਼ਨ ਕਰਨ ਤੋਂ ਰੋਕਿਆ ਗਿਆ ਐਂਡੀ ਤੇ ਹਾਲਾਂਕਿ ਇੰਨਾ ਕੰਮ ਵੀ ਹੋਇਆ ਕਿ ਮੈਨੂੰ ਬਿਲਕੁਲ ਹੀ ਰਾਸ ਜਿਆਦਾ ਕੀਤਾ ਇਹਨਾਂ ਇੱਕ ਵਾਰ ਮੈਨੂੰ ਲਾਈਨ ਵੀ ਕੀਤਾ 2018 ਚ ਅਕਤੂਬਰ ਮੈਂ ਰਜਾਇਨ ਕਰਤਾ ਪਰ ਉਹ ਜਿਹੜੇ ਰਿਟੀਰਮੈਂਸ਼ਨ ਸੇ ਮੇਰਾ ਹਾਈ ਕੋਰਟ ਨੇ ਚੱਕਣਾ ਕੀਤਾ ਹਾਈ ਕੋਰਟ ਨੇ ਮੈਨੂੰ ਕਿਹਾ ਤੁਸੀਂ ਰਜਾਇਨ ਨਹੀਂ ਕਰ ਸਕਦੇ ਤੁਸੀਂ ਕਰੀ ਆਪਣਾ ਡਿਊਟੀ ਕਰੀ ਇਹਨਾਂ ਕੋਲ ਸੋ ਉਹ ਜਿਹੜੇ ਅਫਸਰ ਸੀ ਜੋ ਉਸ ਟਾਈਮ ਦੇ ਅਥਾਰਟिटीज ਜਿਹੜੇ ਦੇ ਵਿੱਚ ਨਾ ਲਿਖਿਆ ਲੈਟਰ ਲਿਖਿਆ ਮੈਂ تین ਡਾਇਰੈਕਟਰ ਸੀਗੇ ਦੋ ਸਪੈਸ਼ਲ ਡਾਇਰੈਕਟਰ ਸੀਗੇ ਇੱਕ ਸਪਰਹਿੰਡ ਡਾਇਰੈਕਟਰ ਸੀ ਦੋ ਜੁਆਇੰਟ ਡਾਇਰੈਕਟਰ ਸੀ ਇਹਨਾਂ ਲੋਕਾਂ ਦੀ ਰੋਲ ਆ ਰਿਹਾ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇੰਟਰਫੀਰੈਂਸ ਕੀਤਾ ਟ੍ਰਾਂਸਫਰ ਕਰਨ ਦੀ ਕੋਈ ਲੋੜ ਨਹੀਂ ਸੀ ਹਾਈ ਕੋਰ ਉਸ ਤੋਂ ਬਾਅਦ ਮੈਂ ਫਿਰ ਵੀ 5-6 ਸਾਲ ਨੌਕਰੀ ਕਰਦਾ ਰਿਹਾ ਫਿਰ ਉਹ ਟ੍ਰਾਂਸਫਰ ਦਾ ਕੀ ਫਾਇਦਾ ਹੋਇਆ ਜੀ ਤੁਹਾਡੇ ਆਰਡਰ ਦਾ ਉਸ ਤਰ੍ਹਾਂ ਇੰਟਰਫੀਅਰੈਂਸ ਹੈ ਇਨਵੈਸਟੀਗੇਸ਼ਨ ਦੇ ਵਿੱਚ ਨਹੀਂ ਹੋਣੀ ਚਾਹੀਦੀ ਉਹ ਹੀ ਮੈਂ ਲਿਖਿਆ ਭਾਨਸ ਮਿਸਟਰ ਸਾਹਿਬ ਨੂੰ ਕਿ ਉਹ ਜਿਹੜੇ ਅਫਸਰ ਸੀਗੇ ਜਿਨ੍ਹਾਂ ਨੇ ਇੰਟਰਫੇਅਰ ਕੀਤਾ ਉਹਨਾਂ ਦੀ وجہ ਨਾਲ ਇਨਵੈਸਟੀਗੇਸ਼ਨ ਦਾ ਨੁਕਸਾਨ ਹੋਇਆ ਉਹਨਾਂ ਦੀ وجہ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ ਕਿਉਂਕਿ ਤੁਸੀਂ ਅਬੜਾ ਨਹੀਂ ਉਹ ਨਹੀਂ ਫੜੋਗੇ ਤੇ ਫਿਰ ਉਹ ਡਰਗ ਨੈਸ ਦੇ ਰਹਿਣਗੇ ਤੇ ਲੋਕ ਮਰਦੇ ਜਾਣਗੇ ਇਹੀ ਮੈਂ ਲਿਖਿਆ ਸਰ ਤੁਸੀਂ ਸਾਫ ਕਹੇ ਇਹੜੇ ਅਫਸਰ ਕਿਵੇਂ ਦੇਖ ਰਹੇ ਹੋ ਇਸ ਕੇਸ ਨੂੰ ਜਿਹੜਾ ਵਿਜੀਲੈਂਸ ਦੇ ਕੋਲ ਐਫ ਖੜ ਦੇ ਵਿੱਚ ਲੈ ਸਕਦੀ ਹੈ ਕਿ ਉਹ ਨਾਲ ਸਮੇਰੇ ਵਿੱਚ ਬਸ ਉਹ ਅਹ ਦੇ ਤਾਂ ਆਫੀਸ਼ੀਅਲੀ ਕਹਿੰਦੇ ਆ ਫਿਰ ਤਾਂ ਆਫੀਸ ਹੁੰਦਾ ਈਡੀ ਵਾਲੇ ਦੱਸਣਗੇ ਆ ਮੈਂ ਤਾਂ ਈਡੀ ਦਾ ਹੋਣੀ ਨਹੀਂ ਬਸ ਸਭ ਕਸ ਯੈਸ ਸੋ ਜਿਸ ਟਾਈਮ ਐਫ ਆਈ ਆਰ ਕੋਈ ਸੀਰੀਅਸ ਆਫੈਂਸ ਦੇ ਵਿੱਚ ਕਰਾਇੰਦੇ ਵਿੱਚ ਤਦ ਹੁੰਦੀ ਸੀ ਉਸ ਟਾਈਮ ਜਿਸ ਟਾਈਮ ਮੈਂ ਸਰਵਿਸ ਦੇ ਵਿੱਚ ਸੀਗਾ ਤੇ ਕਨਸਰਟ ਐਸ ਐਸ ਪੀ ਨੂੰ ਮੈਂ ਫੋਨ ਕਰਦਾ ਸੀ ਕਿ ਉਹਦੀ ਕਾਪੀ ਇਮੀਡੀਏਟਲੀ ਮੇਰੇ ਦਫ਼ਤਰ ਭੇਜੋ ਜੀ ਤੇ ਉਹ ਐਸ ਐਸ ਪੀ ਜਾਂ ਐਸ ਪੀ ਜਿਹੜੇ ਵੀ ਕਨਸਰਟ ਸੀਗੇ ਮੇਰੇ ਦਫ਼ਤਰ ਭੇਜ ਦਿੰਦੇ ਸੀ ਤੇ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦਾ ਸੀ ਅੱਜ ਡਰਗ ਕੇਸ ਕੋਲੇ ਵਾਲਾ ਕੇਸ ਸੀਗਾ ਜਾਂ ਕੰਦੋਲੇ ਵਾਲਾ ਕੇ ਪੁਲਿਸ ਅਥਾਰਟੀ ਨੂੰ ਪੌਣ ਪਿੱਤਾ ਜਿੱਤ ਅਭੀ ਬੇਜੋੜਨ ਕਾਫੀ ਦੇਤੀ ਮੈਂ ਸਟੇਟਮੈਂਟ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਇਸ ਕੇਸ ਦੇ ਵਿੱਚ ਵੀ ਕਿਉਂਕਿ ਜਿਹੜੀ ਸਟੇਟਮੈਂਟ ਜਿਹੜੀ ਐਫ ਆਈ ਆਰ ਪੜ ਰਹੇ ਆ ਉਹਦੇ ਵਿੱਚ ਕਾਫੀ ਕੁਝ ਡੀਟੇਲ ਲਿਖਿਆ ਹੋਇਆ ਹੈ ਮੇਰੇ ਹਿਸਾਬ ਨਾਲ ਕਿਉਂਕਿ ਈਡੀ ਦੇ ਵਿੱਚ ਪਹਿਲਾਂ ਨਾਲ ਦਾ ਕੇਸ ਹੈਗਾ ਤੇ ਕੋਈ ਮਲਜਮ ਨਹੀਂ ਹੈ ਇਹ ਹਲੇ ਜਦ ਤੱਕ ਤੁਸੀਂ ਉਹਨਾਂ ਦੇ ਖਿਲਾਫ ਐਵਿਡੈਂਸ ਲਾ ਕੇ ਤੇ ਫਿਰ ਕੋਰਟ ਦੇ ਵਿੱਚ ਤੁਸੀਂ ਚਾਰ ਸ਼ੀਟ ਨਹੀਂ ਲਾਉਂਗੇ ਤੰਤਰ ਨਹੀਂ ਤਦ ਤੱਕ ਤਾਂ ਕੋਈ ਵੀ ਬੰਦਾ ਇਨਵੇਲਵਡ ਬੰਦਾ ਹੁੰਦਾ ਤੁਸੀਂ ਸਾਰੇ ਦਾ ਸਾਰਾ ਇਹ ਬਣਾ ਇਕੱਠਾ ਕਰੋ ਉਹਦੀ ਇਨਵੈਸਟੀਗੇਸ਼ਨ ਕਰੋ ਚਾਰਸ਼ੀਬਾਣਾ ਕੋਰਟ ਦੇ ਵਿੱਚ ਲਾਓ ਕੋਰ ਨੇ ਐਕਸੈਪਟ ਕਰਨੇ ਫਿਰ ਤੁਸੀਂ ਕਰ ਸਕਦੇ ਹੋ ਸੋ ਇਹ ਜਿਹੜਾ ਕੇਸ ਪ੍ਰੈਜ਼ੈਂਟ ਜਿਹੜਾ ਐਫ ਆਈ ਆਰ ਹੈ ਈਡੀ ਨੂੰ ਚਾਹੀਦਾ ਕਿ ਇਹਦੀ ਕਾਪੀ ਲੈ ਕੇ ਤੇ ਆਪਣੀ ਇਨਵੈਸਟੀਗੇਸ਼ਨ ਚਾਲੂ ਕਰੋ ਵਿਜੀਲੈਂਸਰ ਇਸ ਮੋਕ ਕੇ ਆਫ ਦਾ ਸਟੇਟ ਰੈਕ ਤੇ ਜਾ ਰਹੀ ਹੈ ਉਹ ਤੁਸੀਂ ਦੇਖਣਾ ਮੈਂ ਤਾਂ ਵਿਜੀਲੈਂਸ ਦਾ ਸੀ ਪਰਵਾਇਜ਼ਰ ਹਾਂ ਨਹੀਂ ਉਹਨਾਂ ਸਰ ਇਨਵੈਸਟੀਗੇਸ਼ਨ ਦਾ ਕੁਝ ਪਾਰਟ ਸ਼ੇਅਰ ਕੀਤਾ ਹੋਣਾ ਹੈ ਇਨਵੈਸਟੀਗੇਸ਼ਨ ਦਾ ਕੋਈ ਪਾਰਟ ਉਹਨਾਂ ਨੇ ਫੋੜਨਾ ਸ਼ੇਅਰ ਕੀਤਾ ਹੋ अर्ਲियर ਕੋਈ ਇਨਵੈਸਟੀਗੇਟ ਕੀਤਾ ਹੈ ਇਸ ਕੇਸ ਨੂੰ ਕੋਈ ਸਿਮਲਰ ਕੇਸ ਫਾਈਲ ਨਹੀਂ ਕੀਤਾ ਹੈ ਇਸ ਕਿ ਉਹ ਆਪਣਾ ਪਰਾਰ ਕੀ ਕਰ ਰਹੇ ਕੀ ਨਹੀਂ ਕਰਨਗੇ ਉਹ ਮੈਨੂੰ ਨੇ ਦੱਸਣਗੇ ਪਰ ਮੇਰੇ ਡਾਕਟਰੀਆਂ ਨਾਲ ਕੋ ਸਮਝ ਦਿੱਤਾ ਹੈ ਉਹ ਮੈਨੂੰ ਦੱਸਿਆ ਕਿ ਮੈਂ ਆ ਕੁਝ ਦਿੱਤਾ ਹੈ ਤੇ ਇਹਦੇ ਵਿੱਚ ਆ ਤੁਸੀਂ ਕਰ ਸਕਦੇ ਹੋ ਆ ਐਵੀਡੈਂਸ ਕਿੱਥੇ ਪਿਆ ਹੈ ਕੋਰਟ ਦੀ ਬਜਿੱਲੇ ਕਨਵਿੰਸ਼ਨ ਹੋ ਚੁੱਕਿਆ ਹੈ ਦੇਖ ਇਹਨਾਂ ਦੇ ਖਿਲਾਫ ਪੈਂਡਿੰਗ ਹੈ ਤੇ ਜਿਹੜਾ ਪ੍ਰੈਜ਼ੀਡੈਂਟ ਮਲਜਮ ਹੈ ਜਾਂ ਜੋ ਸਸਪੈਕਟ ਹੈ ਜੋ ਦੇਦੇ ਨਾਲ ਯੂਨੀਵਰਸਿਟੀ ਇਨਕੁਆਰੀ ਕਰ ਰਹੀ ਹੈ ਉਹਦੇ ਖਿਲਾਫ ਈਡੀ ਨੇ ਇਸ ਟਾਈਮ ਮੈਂ ਆਫਿਸ ਦੇ ਰਿਸਿਵਡ ਆਈਡੀ ਦੇ ਵਿੱਚ ਸਰਵਿਸ ਕਿਹੜੇ ਕਿਹੜਾ ਮੈਂ ਵਸੇ ਕੀਤਾ ਕਿਤੇ ਕਿਤੇ ਇਹਨਾਂ ਦਾ ਨਾ ਹੁੰਦਾ ਐ ਤੇ ਡਿਟੇਲ ਕੀ ਹੈ ਇਨਾਂ ਦੀ ਪ੍ਰੋਪਰਟੀ ਦੀ ਡਿਟੇਲ ਵਗੈਰਾ ਵਸ ਪਹਿਲਾਂ ਕਿ ਜਿਹੜੀ ਇੱਕਦਾਂਕੀ ਸਰ ਪ੍ਰੋਪਰਟੀ ਦੀ ਡਿਟੇਲ ਜਿਹੜੀ ਤੁਸੀਂ ਆਈਡੀ ਕੀਤੀ ਸੀ ਉਹਦੀ ਇਨਵੈਸਟੀਗੇਸ਼ਨ ਨਹੀਂ ਹੋਦਾਂ ਪਰ ਬਾਟੋਂ ਤੇ ਉਹ ਕੀ ਇਡੀ ਇਨਵੈਸਟੀਗੇਸ਼ਨ ਕਰ ਰਹੇ ਮੈਨੂੰ ਹੁੰਦਾ ਸੈ ਨਹੀਂ ਸਕਦਾ ਨਹੀਂ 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 ਉਹ ਬਾਟੋਂ ਇਨਵੈਸਟੀਗੇਸ਼ਨ ਆ ਇਡੀ ਕੋਲ ਉਹ ਇਡੀ ਨੂੰ ਪੁੱਛਣੇ ਜਾ ਕੇ ਮੈਂ ਨਹੀਂ ਦੱਸਾਂਗਾ ਬਹੁਤ ਲੱਗਦਾ ਤੇ ਸਰ ਤੁਸੀਂ ਤੁਸੀਂ ਜੋ ਕੰਮ ਕੀਤਾ ਸੀ 2 ਘੰਟਿਆਂ ਦੇ ਵਿੱਚ ਕੰਪਲੀਟ ਸਾਰੀ ਜਾਣਕਾਰੀ ਸਾਨੂੰ ਨਹੀਂ ਨਹੀਂ ਉਹ ਕਹਿੰਦੇ ਬਕਾਇਆ ਨਹੀਂ ਨਹੀਂ ਉਹ ਕਹਿੰਦੇ ਜੀ ਫਿਰ ਤੁਸੀਂ ਸਾਡੀ ਫਿਰ ਹੈਲਪ ਕਰਨ ਨਾਲ ਕਿੰਨਾ ਦੇਰ ਆਓ ਦੇਉ ਹੀ ਤਾਂ ਉਹਨਾਂ ਨੇ ਜਿਹੜੇ ਫਰਦਰ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀਆਂ ਕਿਉਂਕਿ ਨਾ ਮੇਰੇ ਕੋਲ ਇਹ ਮੇਰੇ ਕੋਲ ਹੋ ਚੁੱਕਾ ਤੇ ਨਾ ਸਾਰੀਆਂ ਇਹਨਾਂ ਕੋਲ ਹੈਗੀਆਂ ਉਸ